ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਮੈਂ ਲੱਗੀ ਸੀ ਜੀ border ਵਾਲੇ ਸੂਟ ਦੀ ਕਟਿੰਗ ਕਰਨ। ਮੈਨੂੰ ਬਹੁਤ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਕਿ border ਵਾਲੇ ਸੂਟ ਦੀ ਆਪਾਂ ਕਟਿੰਗ ਜਿਹੜੀ ਹੈਗੀ ਉਹ ਕਿਵੇਂ ਕਰਨੀ ਆ। border ਜਿਹੜਾ ਹੁੰਦਾ ਉਹ ਉੱਚਾ ਨੀਵਾਂ ਹੋ ਜਾਂਦਾ ਜਦੋਂ ਆਪਾਂ ਸਟਿਚਿੰਗ ਕਰਦੇ ਹਾਂ, ਹਨਾ। ਉਹ ਮੈਂ ਤੁਹਾਨੂੰ ਸਟਿਚਿੰਗ ਦੇ ਵਿੱਚ ਵੀ ਦੱਸੂੰਗੀ ਤੇ ਮੈਂ ਤੁਹਾਨੂੰ ਇਦਾਂ ਕਟਿੰਗ ਦੇ ਵਿੱਚ ਵੀ ਸਮਝਾ ਦੂੰਗੀ ਕਿ border ਆਪਣਾ ਉੱਚਾ ਨੀਵਾਂ ਨਾ ਹੋਵੇ, ਆਪਾਂ ਕਿਵੇਂ ਸੈੱਟ ਕਰਨਾ ਹੁੰਦਾ, ਠੀਕ ਹੈ। ਤੇ ਇਹਨਾਂ ਦੀ ਫਿਟਿੰਗ ਹੈਗੀ ਆ ਜੀ, ਬ੍ਰੈਸਟ ਤੋਂ ਹੈਗੀ ਆ ਫਿਟਿੰਗ 27 ਇੰਚ ਔਰ ਕਮਰ ਤੋਂ ਹੈਗੀ ਆ ਜੀ 25 ਇੰਚ ਔਰ ਹਿੱਪ ਤੋਂ ਹੈਗੀ ਆ 29 ਇੰਚ, ਠੀਕ ਹੈ। ਜਿਨ੍ਹਾਂ ਦੀ ਵੀ ਇਹ ਫਿਟਿੰਗ ਹੈਗੀ ਆ ਉਹ ਧਿਆਨ ਨਾਲ ਦੇਖ ਲਿਓ ਮੈਂ ਤੀਰਾ ਕਿੰਨਾ ਲੈਣੀ ਆ ਔਰ ਮੋਢਾ ਇਹਦੇ ਵਿੱਚ ਆਪਾਂ ਕਿੰਨਾ ਲੈਣਾਗਾ, ਠੀਕ ਹੈ। ਤੇ ਜਿਨ੍ਹਾਂ ਦੀ ਫਿਟਿੰਗ 1 ਜਾਂ ਅੱਧਾ ਇੰਚ ਇਹਦੇ ਤੋਂ ਘੱਟ ਹੈਗੀ ਆ, ਉਹ ਆਪਣੀਆਂ ਤੀਰਾ ਔਰ ਮੋਢਾ ਸੇਮ ਹੀ ਲੈ ਸਕਦੇ ਹੋ, ਉਹਦੇ ਵਿੱਚ ਇੰਨਾ ਕੋਈ ਫਰਕ ਨਹੀਂ ਪੈਂਦਾ ਹੁੰਦਾ, ਕਿਉਂਕਿ ਤੀਰਾ ਜਿਹੜਾ ਹੁੰਦਾ ਇੰਨੇ ਨਾਪ ਵਾਲਿਆਂ ਦਾ ਸੇਮ ਹੀ ਹੁੰਦਾ। ਬਸ ਤੁਸੀਂ ਆਪਣੀ ਫਿਟਿੰਗ ਦੇ ਜਿਹੜੀਆਂ ਨਿਸ਼ਾਨੀਆਂ ਨੇ ਉਹ ਆਪਣੇ ਹਿਸਾਬ ਨਾਲ ਲਗਾ ਲਿਓ ਔਰ ਮੋਢਾ ਤੇ ਤੀਰਾ ਤੁਸੀਂ ਸੇਮ ਹੀ ਰੱਖ ਲਿਓ, ਠੀਕ ਹੈ ਜੀ। ਤੇ ਦੇਖੋ ਆਪਾਂ ਕੱਪੜਾ ਇਹਦੇ ਵਿੱਚੋਂ ਕਿਵੇਂ ਹਿਸਾਬ ਨਾਲ ਉਤਾਰਨਾ ਹੁੰਦਾਗਾ। ਪਹਿਲਾਂ ਆਪਾਂ ਇਹਦੇ ਸਲਵਾਰ ਦੇ ਜਿਹੜੇ ਪੌਂਚੇ ਨੇ ਉਹ ਉਤਾਰ ਲਵਾਂਗੇ। ਇਹਨਾਂ ਦੇ ਸਲਵਾਰ ਦਾ ਪੌਂਚਾ ਹੈਗਾ ਜੀ 7 ਇੰਚ ਤੇ ਮੈਂ ਪੌਂਚੇ ਜਿਹੜੇ ਹੈਗੇ ਨੇ ਉਹ ਜ਼ਿਆਦਾ ਥੋੜੇ ਜਿਹੇ ਚੌੜੇ ਉਤਾਰ ਲੂੰਗੀ ਤਾਂ ਕਿ ਜਿਹੜਾ ਡਿਜ਼ਾਈਨ ਹੈਗਾ ਉਹ ਪੌਂਚਿਆਂ ਦੇ ਉੱਪਰ ਆ ਜਾਵੇ ਤੇ ਜਿਹੜੇ ਕੁੰਦੇ ਨੇ ਉਹ ਮੈਂ ਥੋੜੇ ਜਿਹੇ ਘੱਟ ਕੱਟ ਕਰ ਲੂੰਗੀ ਮਤਲਬ। ਤੇ ਇਹਨਾਂ ਦੀ ਸਲਵਾਰ ਦੀ ਲੈਂਥ ਹੈਗੀ ਆ ਜੀ 38 ਇੰਚ ਰੈਡੀ ਤੇ ਮੈਂ ਕੀ ਕਰੂੰਗੀ, ਮੈਂ 34 ਇੰਚ ਦੇ ਪੌਂਚੇ ਉਤਾਰੂੰਗੀ ਲੰਬਾਈ ਦੇ ਵਿੱਚ, ਠੀਕ ਹੈ। ਐਦਾਂ ਚੌੜਾਈ ਦੇ ਵਿੱਚ 15 ਇੰਚ ਲੈ ਲਏ ਔਰ ਲੰਬਾਈ ਦੇ ਵਿੱਚ ਮੈਂ 34 ਇੰਚ ਲੈ ਲਏ, ਮਤਲਬ 34 ਤੇ 5 ਇੰਚ ਦੀ ਉੱਪਰ ਬੈਲਟ ਲੱਗ ਜੂਗੀ, ਹਨਾ। 39 ਹੋ ਗਿਆ ਨਾ, 1 ਇੰਚ ਮੈਂ ਸਲਾਈਆਂ ਦਾ ਵੱਧ ਲੈ ਲੂੰਗੀ, 38 ਇੰਚ ਜਿਹੜੀ ਹੈਗੀ ਉਹ ਤਿਆਰ ਰਹਿ ਜੂਗੀ, ਠੀਕ ਹੈ। ਮਤਲਬ ਮੈਂ 33 ਤੇ ਨਿਸ਼ਾਨ ਲਗਾਉਣਾ ਸੀ ਪਰ ਮੈਂ 34 ਤੇ ਲਗਾਉਂਗੀ, 1 ਇੰਚ ਮੈਂ ਵੱਧ ਲੈ ਲੂੰਗੀ ਸਲਾਈਆਂ ਖਾਤਰ, ਠੀਕ ਹੈ। ਇੱਥੋਂ ਆਪਾਂ 34 ਇੰਚ ਤੇ ਨਿਸ਼ਾਨ ਲਗਾ ਲਾਂਗੇ ਐਦਾਂ ਕਰਕੇ। ਤੇ ਦੇਖੋ ਇਹ ਆਪਾਂ ਨਾਲ ਦੀ ਨਾਲ ਨਾ ਉਤਾਰੀ ਜਾਣੇ ਆ, ਠੀਕ ਹੈ। ਇਹ ਆਪਾਂ ਪੌਂਚੇ ਉਤਾਰ ਲਏ ਪਹਿਲਾਂ। ਤੇ ਦੇਖੋ ਜਿਹੜਾ ਇਹ ਵਾਲਾ ਕੱਪੜਾ ਇਹ ਆਪਣਾ ਬੈਲਟ ਦੇ ਵਿੱਚ ਯੂਜ਼ ਹੋ ਜਾਊਗਾ, ਠੀਕ ਹੈ। ਇਹਨੂੰ ਆਪਾਂ ਉਤਾਰ ਹੀ ਲਵਾਂਗੇ ਐਦਾਂ ਕਰਕੇ। ਤੇ ਦੇਖੋ ਹੁਣ ਮੈਂ ਤੁਹਾਨੂੰ ਫੋਲਡ ਕਰਕੇ ਦਿਖਾਉਣੀ ਆ। ਹੁਣ ਇਹਦਾ 7 ਇੰਚ ਰੈਡੀ ਆ ਪੌਂਚਾ ਆਪਣਾ, ਠੀਕ ਹੈ। ਹੁਣ ਇਹ 7.5 ਆ ਗਿਆ, 7 ਇੰਚ ਮੈਂ ਰੈਡੀ ਰੱਖੂੰਗੀ, ਥੋੜਾ ਜਿਹਾ ਸਲਾਈਆਂ ਦੇ ਵਿੱਚ ਚਲਾ ਜਾਊਗਾ ਤੇ ਆਪਣਾ ਜਿਹੜਾ ਪੌਂਚਾ ਹੈਗਾ ਉਹ ਸਾਰਾ ਹੀ ਡਿਜ਼ਾਈਨ ਆ ਜਾਊਗਾ ਪੌਂਚੇ ਤੇ, ਤੇ ਸਾਈਡ ਤੇ ਥੋੜੇ ਥੋੜੇ ਜਿਹੜੇ ਨੇ ਉਹ ਅੱਧਾ ਅੱਧਾ ਇੰਚ ਦੇ ਕੁੰਦੇ ਆ ਜਾਣਗੇ ਆਪਣੇ, ਠੀਕ ਹੈ। ਹੁਣ ਦੇਖੋ ਮੈਂ ਕੱਪੜੇ ਨੂੰ ਫੋਲਡ ਕਰਕੇ ਰੱਖ ਲਿਆ, ਹੁਣ ਆਪਾਂ ਇਹਦੇ ਵਿੱਚੋਂ ਕੁੰਦੇ ਉਤਾਰਾਂਗੇ, ਠੀਕ ਹੈ। ਤੇ ਪਹਿਲਾਂ ਆਪਾਂ ਆਸਣ ਦਾ ਰੱਖ ਲਵਾਂਗੇ। ਆਸਣ ਇਹਦਾ ਮੈਨੂੰ 12 ਇੰਚ ਚਾਹੀਦਾ ਪਰ ਮੈਂ 14 ਇੰਚ ਉਤਾਰੂੰਗੀ, ਕਿਉਂਕਿ ਆਪਾਂ ਆਸਣ ਦਾ ਨਾ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕਿਵੇਂ ਕੱਟ ਕਰਾਂਗੇ। ਆਪਾਂ ਵੱਧ ਉਤਾਰ ਲਿਆ ਕਰੋ ਆਸਣ, ਕਿਉਂਕਿ ਦੇਖੋ ਹੁਣ ਇਹ ਘੇਰਾ ਜਿਹੜਾ ਹੈਗਾ ਥੋੜਾ ਜਿਹਾ ਘੱਟ ਹੈਗਾ। ਕਈ ਵਾਰੀ ਨਾ ਸਲਵਾਰ ਜਿਹੜੀ ਹੁੰਦੀ ਆ ਉਹ ਉੱਚੀ ਚੜਨ ਲੱਗ ਜਾਂਦੀ ਆ, ਜਦੋਂ ਆਪਾਂ ਇੱਥੋਂ ਆਪਾਂ ਕੁੰਦੇ ਰੱਖਾਂਗੇ ਨਾ ਸਲਵਾਰ ਫਿਰ ਆਪਣੀ ਉੱਚੀ ਚੜਨ ਲੱਗ ਜੂਗੀ ਜਦੋਂ ਆਪਾਂ ਇੱਥੋਂ ਕੱਟ ਕਰਾਂਗੇ। ਇਸ ਲਈ ਮੈਂ ਨਾ ਇੱਥੋਂ 12 ਇੰਚ ਦਾ ਨਿਸ਼ਾਨ ਲਗਾ ਕੇ ਤੇ 2 ਇੰਚ ਐਕਸਟਰਾ ਲੈ ਲੂੰਗੀ, ਮਤਲਬ ਮੈਨੂੰ 12 ਇੰਚ ਤਿਆਰ ਚਾਹੀਦਾ ਆਸਣ, ਉਦਾਂ ਮੈਂ 14 ਇੰਚ ਤੇ ਨਿਸ਼ਾਨ ਲਗਾ ਲੂੰਗੀ, ਠੀਕ ਹੈ। ਤੇ ਇਧਰੋਂ ਮੈਂ ਲੈ ਲੂੰਗੀ 2.5 ਇੰਚ ਦੇ, ਠੀਕ ਹੈ, ਕੁੰਦੇ। ਇਹ 2.5 ਇੰਚ ਦਾ ਨਿਸ਼ਾਨ ਲਗਾ ਲਿਆ, ਆਹ ਆਸਣ ਦਾ ਨਿਸ਼ਾਨ ਹੋ ਗਿਆ ਆਪਣਾ ਤੇ ਆਹ 2.5 ਇੰਚ ਕੁੰਦੇ ਦਾ ਹੋ ਗਿਆ। ਉਸ ਤੋਂ ਬਾਅਦ ਆਪਾਂ ਲੈਂਥ ਰੱਖ ਲੈਣੀ ਆ 34 ਇੰਚ, ਠੀਕ ਹੈ ਜੀ। ਤੇ ਇੱਥੇ ਆ ਗਿਆ ਆਪਣਾ 34 ਇੰਚ ਤੇ ਇਹਨੂੰ ਆਪਾਂ ਇਦਾਂ ਕਰਕੇ ਸਿੱਧਾ ਕਰ ਲੈਣਾ, ਠੀਕ ਹੈ। ਤੇ ਹੁਣ ਆਪਾਂ ਇਧਰੋਂ ਵੀ 14 ਇੰਚ ਪਹਿਲਾਂ ਆਸਣ ਦਾ ਨਿਸ਼ਾਨ ਲਗਾ ਲਵਾਂਗੇ, ਠੀਕ ਹੈ। 2.5 ਇੰਚ ਦਾ ਇਦਾਂ ਕੁੰਦਾ ਲੈ ਲਵਾਂਗੇ, ਠੀਕ ਹੈ ਜੀ। ਤੇ ਇਹ ਆਪਣੀ ਹੋ ਗਈ ਇੱਧਰ ਵਾਲੀ ਸਾਈਡ ਲੈਂਥ 34 ਇੰਚ, ਠੀਕ ਹੈ। ਹੁਣ ਇੱਕ ਲੈਂਥ ਆਪਣੀ ਇੱਧਰੋਂ ਹੋ ਗਈ, ਇੱਕ ਲੈਂਥ ਆਪਣੀ ਇੱਧਰੋਂ ਹੋ ਗਈ, ਆਹ ਦੋਨੋਂ ਆਹਮੋ ਸਾਹਮਣੇ ਆਪਣੇ ਆਸਣ ਦੇ ਨਿਸ਼ਾਨ ਹੋ ਗਏ, ਠੀਕ ਹੈ। ਤੇ ਇਹਨੂੰ ਆਪਾਂ ਇਦਾਂ ਕਰਕੇ ਕ੍ਰਾਸ ਕਰ ਲਾਂਗੇ, ਠੀਕ ਹੈ। ਹੁਣ ਦੇਖੋ ਮੈਂ ਆਸਣ ਦਾ ਕਿਉਂ ਵੱਧ ਰੱਖਿਆ। ਹੁਣ ਦੇਖੋ ਜਿਹੜੀ ਆਹ ਵਾਲੀ ਜਗ੍ਹਾ ਹੈਗੀ ਆ ਨਾ, ਇਹ ਬਹੁਤ ਘਟ ਗਈ ਆ, ਇਸੇ ਲਈ ਆਪਾਂ ਇਹਨੂੰ ਉੱਪਰ ਤੱਕ ਥੋੜਾ ਜਿਹਾ ਵਧਾ ਦੇਵਾਂਗੇ। ਜਿਹੜਾ ਆਪਾਂ 2 ਇੰਚ ਵੱਧ ਰੱਖਿਆ ਸੀ ਨਾ, ਉਹਨੂੰ ਆਪਾਂ ਏਦਾਂ ਕਰ ਦੇਵਾਂਗੇ, ਠੀਕ ਹੈ। ਇਹ ਇੱਥੇ 2 ਇੰਚ ਇਹਨੂੰ ਘਟਾ ਦੇਵਾਂਗੇ, ਆਹ 12 ਇੰਚ ਆਪਣਾ ਆਸਣ ਰਹਿ ਜਾਊਗਾ ਤੇ ਆਪਾਂ ਆਹ ਵਾਲੀ ਜਿਹੜੀ ਲਾਈਨ ਹੈਗੀ ਆ ਇਹਨੂੰ ਆਪਾਂ ਅੱਗੇ ਵਧਾ ਦੇਵਾਂਗੇ ਏਦਾਂ ਕਰਕੇ, ਠੀਕ ਹੈ। ਆਹ ਆਸਣ ਦਾ ਫਿਰ ਇਹ ਆਹ ਵਾਲੀ ਜਿਹੜੀ ਚੀਜ਼ ਹੈਗੀ ਇਹ ਵੱਧ ਜੂਗੀ, ਠੀਕ ਹੈ ਜੀ। ਇਧਰੋਂ ਵੀ ਆਪਾਂ ਥੋੜਾ ਜਿਹਾ ਵਧਾ ਦੇਵਾਂਗੇ, ਠੀਕ ਹੈ। ਹੁਣ ਆਪਾਂ ਇਹਦੀ ਕਟਿੰਗ ਕਰ ਲਓ ਪਹਿਲਾਂ, ਫਿਰ ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਕਿਵੇਂ ਵੱਧ ਜੂਗਾ ਇਹ ਕੱਪੜਾ। ਆਹ ਦੇਖੋ ਇਹ ਪਤਾ ਕਿਵੇਂ ਵੱਧ ਗਿਆ, ਨਹੀਂ ਤਾਂ ਆਪਣਾ ਇੱਥੇ ਤੱਕ ਆਉਣਾ ਸੀਗਾ ਨਿਸ਼ਾਨ, ਆਪਣਾ ਇੱਥੇ ਤੱਕ ਆਉਣਾ ਸੀ। ਹੁਣ ਇਹ ਆਪਾਂ ਉੱਪਰ ਤੱਕ ਵਧਾਤਾ, ਇਹ ਆਪਣਾ 2-2.5 ਇੰਚ ਜਿਹੜਾ ਹੈਗਾ ਹੁਣ ਇਹ ਵੱਧ ਹੋ ਗਿਆ, ਕਿਉਂਕਿ ਆਪਾਂ ਆਸਣ ਦੇ ਵਿੱਚ 2 ਇੰਚ ਵੱਧ ਲੈ ਲਿਆ ਸੀ, ਫਿਰ ਉਹਨੂੰ ਆਪਾਂ ਸਿੱਧਾ ਕਰਤਾ, ਠੀਕ ਹੈ। ਤੇ ਇੱਥੋਂ ਆਪਾਂ ਕੁੰਦਾ ਜਿਹੜਾ ਹੈਗਾ ਉਹਨੂੰ ਕੱਟ ਕਰ ਲਓ ਤੇ ਇਧਰੋਂ ਵੀ ਆਪਾਂ ਇਦਾਂ ਹੀ ਕਰਨਾ, ਜਿਹੜਾ ਆਪਾਂ ਵੱਧ ਲਿਆ ਸੀ ਨਾ ਆਸਣ, ਆਪਾਂ ਉਹਨੂੰ ਕੱਟ ਕਰ ਲਓ ਇਦਾਂ ਕਰਕੇ। ਹੁਣ ਦੇਖੋ ਆਸਣ ਆਪਣਾ 12 ਇੰਚ ਹੀ ਰਹਿ ਗਿਆ, ਪਰ ਆਪਣੀ ਆਹ ਜਗ੍ਹਾ ਇਧਰੋਂ ਇੰਨੀ ਵੱਧ ਗਈ ਤੇ ਆਹ ਜਗ੍ਹਾ ਇੰਨੀ ਵੱਧ ਗਈ ਤੇ ਜਿਹੜੀ ਆਪਣਾ ਤਕੋਨਾ ਹੋ ਗਿਆ ਨਾ ਇਹ ਵੱਧ ਗਿਆ। ਹੁਣ ਆਪਣੀ ਸਲਵਾਰ ਜਿਹੜੀ ਹੈਗੀ ਆ ਉਹ ਪਿੱਛੋਂ ਉੱਚੀ ਨਹੀਂ ਚੱਕੀ ਜਾਊਗੀ, ਠੀਕ ਹੈ। ਤੁਸੀਂ ਏਦਾਂ ਵੱਧ ਰੱਖ ਸਕਦੇ ਹੋ ਆਸਣ। ਤੇ ਇੱਥੋਂ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਹੁਣ ਦੇਖੋ ਕੋਈ ਆਪਾਂ ਨੂੰ ਸਟ੍ਰੇਟ ਸਲਵਾਰ ਕੱਟ ਕਰਨ ਦੀ ਲੋੜ ਨਹੀਂ ਪਈ ਹੈਗੀ, ਆਪਣੇ ਪੌਂਚੇ ਵੀ ਨਿਕਲੇ ਔਰ ਆਪਣੇ ਕੁੰਦੇ ਵੀ ਨਿਕਲੇ, ਠੀਕ ਹੈ ਜੀ। ਤੇ ਇਹ ਹੋ ਗਏ ਆਪਣੇ ਕੁੰਦੇ ਤੇ ਉਹ ਹੋ ਗਏ ਆਪਣੇ ਉਧਰ ਪੌਂਚੇ। ਤੇ ਹੁਣ ਆਪਾਂ ਕਮੀਜ਼ ਦੀ ਕਟਿੰਗ ਕਰ ਲੈਣੀ ਆ। ਤੇ ਦੇਖੋ ਹੁਣ ਆਪਣੀ ਸਲਵਾਰ ਦੇ ਕੁੰਦੇ ਵੀ ਨਿਕਲ ਆਏ, ਪੌਂਚੇ ਵੀ ਨਿਕਲ ਆਏ ਤੇ ਆਪਾਂ ਸਾਈਡ ਤੋਂ ਜਿਹੜਾ ਕੱਪੜਾ ਉਤਰਿਆ ਸੀ ਉਹਨੂੰ ਆਪਾਂ ਬੈਲਟ ਦੇ ਵਿੱਚ ਯੂਜ਼ ਕਰ ਲਾਂਗੇ, ਠੀਕ ਹੈ। ਬੈਲਟ ਲਈ ਵੀ ਹੁਣ ਆਪਣੇ ਲਈ ਕੱਪੜਾ ਹੋ ਗਿਆ। ਹੁਣ ਆਪਣੀ ਸਲਵਾਰ ਹੋ ਗਈ ਆ। ਹੁਣ ਇਹ ਜਿਹੜੀ ਹੈਗਾ ਸੀ ਇਹ ਡਿਜ਼ਾਈਨ ਆਲਰੇਡੀ ਦਿੱਤਾ ਹੋਇਆ ਬਾਹਾਂ ਦਾ, ਆਪਾਂ ਬਾਹਾਂ ਜਿਹੜੀਆਂ ਹੈਗੀਆਂ ਨੇ ਇਹਦੇ ਵਿੱਚੋਂ ਕੱਢ ਲੈਣੀਆਂ ਨੇ, ਠੀਕ ਹੈ ਜੀ। ਬਾਹਾਂ ਦਾ ਜਿਹੜਾ ਡਿਜ਼ਾਈਨ ਹੈਗਾ ਉਹ ਆਪਣਾ ਇੱਥੇ ਤੱਕ ਆਉਂਦਾ, ਤੇ ਆਹ ਦੇਖੋ, ਇਹਨਾਂ ਨੇ ਨਿਸ਼ਾਨੀ ਜਿਹੜੀ ਹੈਗੀ ਉਹ ਦਿੱਤੀ ਹੋਈ ਆ। ਤੇ ਇੱਥੋਂ ਆਪਾਂ ਬਾਹਾਂ ਜਿਹੜੀਆਂ ਹੈਗੀਆਂ ਨੇ ਉਹ ਕੱਟ ਕਰ ਲੈਣੀਆਂ ਨੇ। ਹੁਣ ਦੇਖੋ, ਉਹ ਆਪਣੀ ਮਰਜ਼ੀ ਆ। ਹੁਣ ਜਿਹੜਾ ਇਹ ਵਾਲਾ ਡਿਜ਼ਾਈਨ ਆ ਗਿਆ, ਇਹ ਵੈਸੇ ਤਾਂ ਪੌਂਚਿਆਂ ਲਈ ਦਿੱਤਾ ਹੋਇਆ ਸੀ, ਇਹਨੂੰ ਆਪਾਂ ਬਾਹਾਂ ਦੇ ਵਿੱਚ ਵੀ ਯੂਜ਼ ਕਰ ਸਕਦੇ ਆ ਡਿਜ਼ਾਈਨ ਨੂੰ, ਠੀਕ ਹੈ। ਇਹਨੂੰ ਆਪਾਂ ਇੱਥੋਂ ਕੱਟ ਕੇ ਮੂਹਰਲੇ ਵਾਲੇ ਪਾਸੇ ਕਰ ਸਕਦੇ ਹੁੰਨੇ ਆ, ਠੀਕ ਹੈ। ਤੇ ਆਹ ਜਿਹੜਾ ਹੈਗਾ ਕੱਪੜਾ ਆਪਣੇ ਕੋਲੇ ਬਾਹਾਂ ਵਾਸਤੇ ਵਾਧੂ ਹੈ ਇਹ ਸਾਰਾ। ਤੇ ਹੁਣ ਆ ਗਿਆ ਆਪਣਾ ਸ਼ਰਟ ਦਾ ਕੱਪੜਾ, ਠੀਕ ਹੈ। ਆਹ ਦੇਖੋ, ਇਹ ਨਿਸ਼ਾਨ ਜਿਹੜਾ ਹੈਗਾ ਇਹ ਵਿੱਚ ਦਿੱਤਾ ਹੋਇਆ, ਆਪਾਂ ਇੱਥੋਂ ਹੀ ਉਤਾਰ ਲੈਣਾ, ਠੀਕ ਹੈ। ਇਹ ਬਸ ਸਲਵਾਰ ਦਾ ਥੋੜਾ ਜਿਹਾ ਚੱਕਰ ਹੁੰਦਾ, ਆਪਾਂ ਨੂੰ ਇਹ ਹੁੰਦਾ ਵੀ ਕੱਪੜਾ ਘੱਟ ਆ, ਪਤਾ ਨਹੀਂ ਸਟ੍ਰੇਟ ਬਣਾਉਣੀ ਪੈਣੀ ਆ। ਸਟ੍ਰੇਟ ਬਣਾਉਣ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ, ਤੁਸੀਂ ਏਦਾਂ ਕੱਟ ਕਰ ਸਕਦੇ ਹੋ ਜਿਵੇਂ ਮੈਂ ਤੁਹਾਨੂੰ ਕਿਹਾ। ਹੁਣ ਦੇਖੋ, ਕਮੀਜ਼ ਦੀ ਕਟਿੰਗ ਆਪਾਂ ਇੱਥੋਂ ਸੈਂਟਰ ਕਰ ਲੈਣਾ ਗਲੇ ਦਾ, ਆਪਾਂ ਇੱਧਰ ਵਾਲੀ ਸਾਈਡ ਇਹਦਾ ਸੈਂਟਰ ਕਰ ਲਾਂਗੇ। ਮੈਨੂੰ ਕਈ ਭੈਣਾਂ ਦੇ ਕਮੈਂਟ ਵੀ ਆ ਰਹੇ ਸੀਗੇ ਕਿ ਦੀਦੀ ਤੁਸੀਂ ਚਾਕਾਂ ਲਈ ਕਿੰਨਾ ਕੱਪੜਾ ਵੱਧ ਲੈਂਦੇ ਹੁੰਦੇ ਹੋ। ਦੇਖੋ, ਜੇ ਤਾਂ ਤੁਹਾਨੂੰ ਇਹ ਆ ਕਿ ਤੁਸੀਂ ਫਿਊਚਰ ਦੇ ਵਿੱਚ ਥੋੜਾ ਬਹੁਤਾ ਖੁੱਲਾ ਕਰਨਾ ਪੈ ਸਕਦਾ ਤੁਹਾਨੂੰ ਸੂਟ, ਤਾਂ ਤੁਸੀਂ 4 ਇੰਚ ਜ਼ਿਆਦਾ ਲੈ ਲਓ, ਨਹੀਂ ਤਾਂ 3 ਇੰਚ ਬਹੁਤ ਬਹੁਤ ਹੁੰਦਾ, ਮਤਲਬ 1.5-1.5 ਇੰਚ ਦੋਨੇ ਚਾਕਾਂ ਲਈ, ਠੀਕ ਹੈ। ਦੋਨੋਂ ਸਾਈਡ 1.5-1.5 ਇੰਚ ਆ ਜਾਂਦਾ ਹੁੰਦਾ, ਨਹੀਂ ਤੁਸੀਂ 3 ਇੰਚ ਵੱਧ ਲੈ ਲਓ। ਹੁਣ ਇਹਨਾਂ ਦਾ ਘੇਰਾ ਹੈਗਾ ਸੀ ਜੀ 29 ਇੰਚ ਤੇ ਮੈਂ 4 ਇੰਚ ਵੱਧ ਲਵਾਂਗੀ, ਠੀਕ ਹੈ। 29, 33 ਇੰਚ ਲਵਾਂਗੀ ਮੈਂ ਇਹਦਾ 4 ਇੰਚ ਵੱਧ ਲੈ ਕੇ, ਠੀਕ ਹੈ। ਮਤਲਬ 16.5 ਇੰਚ ਮੈਂ ਜਿਹੜੇ ਹੈਗੇ ਨੇ ਇਹ ਫੋਲਡਿੰਗ ਦੇ ਵਿੱਚ ਪੱਲੇ ਉਤਾਰ ਲਏ ਨੇ, ਠੀਕ ਹੈ। 16.5 ਇੰਚ ਤੇ ਮੈਂ ਨਿਸ਼ਾਨ ਲਗਾਉਂਗੀ, ਇਹਨਾਂ ਦਾ ਮੈਂ 4 ਇੰਚ ਵੱਧ ਰੱਖਿਆ ਹੈਗਾ, ਠੀਕ ਹੈ। ਤੁਸੀਂ 3 ਵੀ ਰੱਖ ਸਕਦੇ ਹੋ, 4 ਵੀ ਰੱਖ ਸਕਦੇ ਹੋ। ਤੇ ਏਦਾਂ ਆਪਾਂ 16.5 ਇੰਚ ਤੇ ਨਿਸ਼ਾਨ ਲਗਾ ਲੈਣਾ। ਫੋਲਡਿੰਗ ਆ ਗਈ। ਆਹ ਕੱਪੜਾ ਜਿਹੜਾ ਹੈਗਾ ਉਹ ਬੈਲਟ ਦੇ ਵਿੱਚ ਵੀ ਯੂਜ਼ ਹੋ ਸਕਦਾ, ਤੇ ਜਿਹੜਾ ਆਪਣਾ ਬਾਹਾਂ ਦੇ ਵਿੱਚ ਨਾ ਇਹਦੇ ਥੋੜਾ ਜਿਹਾ ਜੋੜ ਪੈਣਾ, ਕਿਉਂਕਿ ਇਹ ਵੱਡੇ ਨਾਪ ਦਾ ਸੂਟ ਆ, ਬਾਹਾਂ ਦੇ ਵਿੱਚ ਮੈਨੂੰ ਜੋੜ ਪਾਉਣਾ ਪੈਣਾ, ਤੇ ਇਹ ਕੱਪੜਾ ਮੈਂ ਜੋੜ ਦੇ ਵਿੱਚ ਵੀ ਯੂਜ਼ ਕਰ ਸਕਦੀ ਹਾਂ, ਠੀਕ ਹੈ ਜੀ। ਤੇ ਏਦਾਂ ਆਪਾਂ 16.5 ਇੰਚ ਤੇ ਨਿਸ਼ਾਨ ਲਗਾ ਲੈਣਾ ਫੋਲਡਿੰਗ ਦੇ ਵਿੱਚ, ਠੀਕ ਹੈ। ਮਤਲਬ ਖੋਲ ਕੇ 33 ਇੰਚ ਆ ਜਾਊਗਾ ਇਹ, 29 ਇੰਚ ਇਹਨਾਂ ਦਾ ਘੇਰਾ ਜਿਹੜਾ ਹੈਗਾ ਉਹ ਤਿਆਰ ਆ। ਤੇ ਦੇਖੋ ਆਪਾਂ ਇਹਨਾਂ ਦਾ ਤੀਰਾ ਔਰ ਮੋਢਾ ਕਿੰਨਾ ਲੈਣਾ। ਦੇਖੋ, ਇਹਨਾਂ ਦੀ ਬ੍ਰੈਸਟ ਤੋਂ ਫਿਟਿੰਗ ਹੈਗੀ ਹੈ ਜੀ 27 ਇੰਚ, ਇਹ ਵੱਡੇ ਨਾਪ ਦਾ ਸੂਟ ਆ, ਇਸੇ ਲਈ ਆਪਾਂ ਤੀਰਾ ਜਿਹੜਾ ਹੈਗਾ ਉਹ ਰੱਖਾਂਗੇ ਇਹਨਾਂ ਦਾ 7.5, ਠੀਕ ਹੈ। ਕਿਉਂਕਿ ਜੇ ਮੈਂ 7 ਲਵਾਂਗੀ ਫਿਰ ਇਹਨਾਂ ਦੇ ਬੈਕ ਵਾਲੀ ਸਾਈਡ ਤੇ ਖਿੱਚ ਪੈਣ ਲੱਗ ਜੂਗੀ। ਇਹਨਾਂ ਦਾ ਬੈਕ ਵਾਲਾ ਗਲਾ ਜਿਹੜਾ ਹੈਗਾ ਉਹ ਹੈਗਾ ਜੀ 6.5, ਫਰੰਟ ਵਾਲਾ ਜਿਹੜਾ ਇਹਨਾਂ ਦਾ ਗਲਾ ਹੈਗਾ ਉਹ ਹੈਗਾ 7.5 ਇੰਚ, ਠੀਕ ਹੈ। ਫਰੰਟ ਗਲਾ 7.5 ਇੰਚ, ਬੈਕ ਵਾਲਾ ਗਲਾ ਹੈਗਾ 6.5 ਇੰਚ ਰੈਡੀ, 7 ਇੰਚ ਤੇ ਮੈਂ ਕਟਿੰਗ ਕਰੂੰਗੀ, ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਤੀਰਾ ਦੱਸ ਰਹੀ ਹਾਂ, ਠੀਕ ਹੈ। 7.5 ਇੰਚ ਇਹਨਾਂ ਦਾ ਆਪਾਂ ਤੀਰਾ ਲੈ ਲੈਣਾ, ਤੇ ਇਹਨਾਂ ਦਾ ਮੋਢਾ ਵੀ ਆਪਾਂ ਲਵਾਂਗੇ ਜੀ 7.5 ਇੰਚ। 7.5 ਇੰਚ ਜਿਹੜਾ ਮੋਢਾ ਹੁੰਦਾ ਨਾ ਉਹ ਬਹੁਤ ਹੁੰਦਾ, ਕਿੰਨਾ ਮਰਜ਼ੀ ਵੱਡਾ ਨਾਪ ਹੋਵੇ ਤੁਹਾਡਾ, ਕਿਉਂਕਿ ਮੋਢਾ ਆਪਣਾ ਇੱਧਰ ਵਾਲੀ ਸਾਈਡ ਨੂੰ ਵੱਧਦਾ ਹੁੰਦਾ ਹੈਗਾ, ਠੀਕ ਆ। ਆਪਾਂ ਨੀਚੇ ਨੂੰ ਨਹੀਂ ਜ਼ਿਆਦਾ ਵੱਧ ਲੈਣਾ ਹੁੰਦਾ, ਨਹੀਂ ਤਾਂ ਫਿਰ ਸਾਰੀ ਫਿਟਿੰਗ ਹੀ ਖਰਾਬ ਹੋ ਜਾਂਦੀ ਹੈ ਸੂਟ ਦੀ। ਤੇ ਆਹ ਆਪਾਂ 7.5 ਤੇ ਨਿਸ਼ਾਨ ਲਗਾਇਆ, ਨੀਚੇ ਆਪਾਂ ਇੱਕ 7.5 ਤੇ ਨਿਸ਼ਾਨ ਲਗਾ ਲਾਂਗੇ, ਪਹਿਲਾਂ ਸਾਹਮਣਾ ਕਰ ਲਾਂਗੇ ਇਹਦਾ ਮੋਢੇ ਵਾਲੀ ਜਗ੍ਹਾ ਤੇ, ਠੀਕ ਹੈ। ਆਹ ਮੋਢੇ ਦਾ ਨਿਸ਼ਾਨ ਹੈ, ਇੱਥੇ ਪਹਿਲਾਂ 7.5 ਤੇ ਨਿਸ਼ਾਨ ਲਗਾ ਲਾਂਗੇ, ਉਹਨੂੰ ਘਟਾ ਕੇ ਆਪਾਂ 7 ਤੇ ਲਗਾ ਲਾਂਗੇ, ਠੀਕ ਹੈ।
ਇਹ 7.5 ਤੇ ਹੋ ਗਿਆ, ਇਹ 7 ਤੇ ਹੋ ਗਿਆ। ਫਿਰ ਆਪਾਂ ਕੀ ਕਰਨਾ, ਇਹ ਵਾਲੇ ਨਿਸ਼ਾਨ ਨੂੰ ਸਿੱਧਾ ਕਰ ਲੈਣਾ 7.5 ਵਾਲੇ ਨਿਸ਼ਾਨ ਨਾਲ, ਤੇ ਇਹਨੂੰ ਆਪਾਂ ਜਿਹੜਾ 7 ਵਾਲਾ ਇਹਨੂੰ ਆਪਾਂ ਥੋੜਾ ਜਿਹਾ ਟੇਢਾ ਕਰ ਲੈਣਾ, ਠੀਕ ਹੈ ਜੀ। ਇਹ ਅੱਧਾ ਇੰਚ ਘਟਾਉਣਾ ਜ਼ਰੂਰੀ ਹੁੰਦਾ ਹਰੇਕ ਫਿਟਿੰਗ ਦੇ ਵਿੱਚ, ਇਹ ਤੋਂ ਹੀ ਆਪਣੇ ਮੋਢੇ ਦੀ ਜਿਹੜੀ ਕਾਟ ਹੁੰਦੀ ਆ ਉਹ ਪੈਂਦੀ ਹੁੰਦੀ ਆ, ਠੀਕ ਹੈ। ਤੇ ਹੁਣ ਆਪਾਂ ਫਿਟਿੰਗ ਦਾ ਨਿਸ਼ਾਨ ਲਗਾ ਲਵਾਂਗੇ 27 ਇੰਚ ਤੇ, 13.5 ਆ ਗਿਆ ਇਹਦਾ, 13.5 ਇੰਚ ਤੇ ਨਿਸ਼ਾਨ ਲਗਾ ਲਿਆ ਇਦਾਂ ਕਰਕੇ। ਤੇ ਇਹਨਾਂ ਦੀ ਆਪਾਂ ਫਿਟਿੰਗ ਰੱਖਾਂਗੇ ਜੀ ਉੱਪਰੋਂ 15 ਇੰਚ ਤੇ, ਠੀਕ ਹੈ, ਕਿਉਂਕਿ ਇਹ ਆਂਟੀ ਨੇ ਜਿਹੜੇ ਥੋੜੇ ਜਿਹੇ ਲੰਬੇ ਨੇ, ਇਸ ਲਈ ਮੈਂ ਇਹਨਾਂ ਦੀ ਫਿਟਿੰਗ ਰੱਖੂੰਗੀ ਉੱਪਰੋਂ 15 ਇੰਚ ਤੇ, ਠੀਕ ਹੈ। ਉਦਾਂ ਮੈਂ 14.5 ਇੰਚ ਤੇ ਰੱਖਦੀ ਹੁੰਦੀ ਆ ਮੋਢੇ ਵਾਲੀ ਸਿਲਾਈ ਤੋਂ ਇੱਥੋਂ, ਉਦਾਂ ਮੈਂ 14.5 ਤੇ ਰੱਖਦੀ ਆ, ਪਰ ਇਹਨਾਂ ਦਾ ਮੈਂ 15 ਇੰਚ ਤੇ ਰੱਖੂੰਗੀ ਕਿਉਂਕਿ ਇਹ ਥੋੜੇ ਜਿਹੇ ਹੈਲਦੀ ਵੀ ਨੇ ਤੇ ਥੋੜੇ ਜਿਹੇ ਲੰਬੇ ਵੀ ਨੇ। ਜਦੋਂ ਜ਼ਿਆਦਾ ਹੈਲਦੀ ਸੂਟ ਮਤਲਬ ਜ਼ਿਆਦਾ ਫਿਟਿੰਗ ਜਿਨ੍ਹਾਂ ਦੀ ਜ਼ਿਆਦਾ ਹੋਵੇ ਨਾ, ਉਹਨਾਂ ਦੀ ਫਿਟਿੰਗ ਵਾਲੀ ਸਿਲਾਈ ਜਿਹੜੀ ਹੁੰਦੀ ਆ ਉਹ ਨੀਚੇ ਨੂੰ ਚਲੀ ਜਾਂਦੀ ਹੁੰਦੀ ਹੈ, ਇਸ ਲਈ ਤੁਸੀਂ ਅੱਧਾ ਇੰਚ ਵਧਾ ਕੇ ਰੱਖ ਲਿਆ ਕਰੋ, ਠੀਕ ਹੈ। ਤੇ ਕਮਰ ਤੋਂ ਇਹਨਾਂ ਦੀ ਫਿਟਿੰਗ ਹੈਗੀ ਸੀ ਜੀ 25 ਇੰਚ, ਤੇ ਆਪਾਂ ਲਗਾਵਾਂਗੇ 26 ਇੰਚ ਤੇ। ਜੇ ਆਪਾਂ ਪਲੇਟਾਂ ਦੇ ਨਿਸ਼ਾਨ ਲਗਾਉਣੇ ਨੇ ਤਾਂ 1 ਇੰਚ ਵਧਾ ਕੇ ਲਓ, ਜੇ ਨਹੀਂ ਲਗਾਉਣੇ ਤਾਂ ਆਪਾਂ 19 ਹੀ ਰੱਖ ਲਓ। 13 ਇੰਚ ਤੇ ਨਿਸ਼ਾਨ ਲਗਾਉਂਗੀ ਮੈਂ 26 ਇੰਚ ਤੇ, ਠੀਕ ਹੈ ਜੀ। ਤੇ ਕਮਰ ਤੋਂ ਇਹਨਾਂ ਦਾ ਮੈਂ ਨਿਸ਼ਾਨ ਲਗਾਉਂਗੀ, ਇਹਨਾਂ ਦੇ ਚਾਕ ਉੱਪਰੋਂ ਰੱਖੂੰਗੀ ਮੈਂ 23 ਇੰਚ ਤੇ, ਠੀਕ ਹੈ ਜੀ। ਇਹ ਮੈਂ ਇੱਥੋਂ ਨਾਪਦੀ ਹੁੰਨੀ ਆ, ਜੇ ਤੁਸੀਂ ਇੱਥੋਂ ਨਾਪਦੇ ਹੋ ਤਾਂ ਹੋ ਗਿਆ 15.5 ਇੰਚ ਤੇ, ਠੀਕ ਹੈ। ਹਿੱਪ ਤੋਂ ਇਹਨਾਂ ਦੀ ਫਿਟਿੰਗ ਹੈਗੀ ਹੈ ਜੀ 29 ਇੰਚ, ਤੇ ਆਪਾਂ ਲਗਾ ਲਾਂਗੇ 14.5 ਇੰਚ ਤੇ ਨਿਸ਼ਾਨ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇੱਥੋਂ 3 ਇੰਚ ਤੇ ਨੀਚੇ ਇੱਕ ਨਿਸ਼ਾਨ ਲਗਾਉਣਾ, ਇਹ 3 ਇੰਚ ਦੇ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਲੈਣਾ, ਇੱਥੋਂ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਉਣਾ, ਠੀਕ ਹੈ। ਇਹ 3 ਇੰਚ ਤੁਸੀਂ ਸਿੱਧਾ ਜ਼ਰੂਰ ਕਰ ਲਿਆ ਕਰੋ, ਫਿਰ ਆਪਣੇ ਮੋਢੇ ਦੇ ਵਿੱਚ ਝੋਲ ਨਹੀਂ ਪੈਂਦਾ ਹੈਗਾ। ਤੇ ਇੱਥੋਂ ਆਪਾਂ ਲਗਾ ਲਵਾਂਗੇ ਹਿੱਪ ਦਾ ਨਿਸ਼ਾਨ, ਤੇ ਇੱਥੋਂ ਆਪਾਂ ਥੋੜਾ ਜਿਹਾ ਘਟਾ ਦੇਣਾ ਤਾਂ ਕਿ ਆਪਣੇ ਮੋਢੇ ਦੇ ਵਿੱਚ ਝੋਲ ਨਾ ਪਵੇ, ਇਦਾਂ ਬਸ ਥੋੜਾ ਜਿਹਾ ਤਕੋਨਾ ਕਰਕੇ, ਠੀਕ ਹੈ। ਹੁਣ ਆਪਣੀ ਫਿਟਿੰਗ ਦੇ ਵਿੱਚ ਕੋਈ ਫਰਕ ਨਹੀਂ ਪਊਗਾ, ਸਿਰਫ ਆਪਣਾ ਮੋਢੇ ਦੇ ਨੀਚੋਂ ਹੀ ਕੱਪੜਾ ਘਟੂਗਾ ਥੋੜਾ ਜਿਹਾ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੋਂ ਕਾਟ ਦਾ ਨਿਸ਼ਾਨ ਲਗਾਵਾਂਗੇ ਫਰੰਟ ਪੱਲੇ ਦਾ 0.75 ਇੰਚ ਤੇ, ਇਹ ਵਾਲੇ ਨਿਸ਼ਾਨ ਤੋਂ ਜਿਹੜਾ ਆਪਾਂ ਘਟਾ ਕੇ ਲਗਾਇਆ ਨਾ, 0.75 ਇੰਚ ਤੇ ਫਰੰਟ ਦਾ ਔਰ 1.75 ਇੰਚ ਤੇ ਬੈਕ ਵਾਲੇ ਪੱਲੇ ਦਾ, ਠੀਕ ਹੈ ਜੀ। ਮੋਢਾ ਸੀਗਾ 7.5, ਆਪਾਂ ਇਹਦਾ ਹਾਫ ਕਰ ਲਵਾਂਗੇ 3.75 ਇੰਚ, ਠੀਕ ਹੈ। ਇੱਥੋਂ ਆਪਾਂ ਇਹਦੀ ਗੁਲਾਈ ਦੇਵਾਂਗੇ, ਠੀਕ ਹੈ। ਹੁਣ ਦੇਖੋ ਮੋਢਾ ਆਪਾਂ ਕਿਉਂ ਨਹੀਂ ਵਧਾ ਕੇ ਲੈਣਾ ਹੁੰਦਾ, ਇਹ ਹੁਣ ਇਹ ਬਹੁਤ ਵੱਡੇ ਨਾਪ ਦਾ ਸੂਟ ਆ, ਪਰ ਫਿਰ ਵੀ ਆਪਾਂ ਮੋਢਾ ਜਿਹੜਾ ਹੈਗਾ ਉਹ ਵਧਾ ਕੇ ਨਹੀਂ ਲੈਣਾ। ਆਪਾਂ ਮੋਢਾ ਮੈਂ ਤੁਹਾਨੂੰ ਨਾਪ ਕੇ ਦਿਖਾਉਣੀ ਆ। ਦੇਖੋ ਉੱਪਰੋਂ ਅੱਧਾ ਇੰਚ ਛੱਡਤਾ, ਤੇ ਹੁਣ ਆਪਾਂ ਜੇ ਇੱਥੋਂ ਨਾਪੀਏ ਨਾ ਆਹ ਵਾਲੇ ਨਿਸ਼ਾਨ ਤੋਂ, ਠੀਕ ਹੈ।
ਹੁਣ ਦੇਖੋ ਜਿਹੜਾ ਇਹਨਾਂ ਦਾ ਮੋਢਾ ਹੈਗਾ ਉਹ 11.5 ਆ ਰਿਹਾ,
ਠੀਕ ਹੈ ਜੀ। ਇੰਨਾ ਮੋਢਾ ਬਹੁਤ ਜ਼ਿਆਦਾ ਹੁੰਦਾ, ਵੱਡੇ ਨਾਪ ਦੇ ਵਿੱਚ ਬਹੁਤ ਹੁੰਦਾ, ਠੀਕ ਹੈ।
ਇਸੇ ਲਈ ਆਪਾਂ ਮੋਢਾ ਨੀਚੇ ਨੂੰ ਨਹੀਂ ਵਧਾ ਕੇ ਲਈਦਾ ਹੁੰਦਾ, ਇੱਧਰ ਨੂੰ ਖੁਦ ਬਾ ਖੁਦ ਵੱਧ ਜਾਂਦਾ ਹੁੰਦਾ। ਜਿਵੇਂ ਆਪਣੀ ਫਿਟਿੰਗ ਵੱਧਦੀ ਹੁੰਦੀ ਆ ਨਾ ਇੱਧਰ ਵਾਲੇ ਸਾਈਡ ਨੂੰ, ਉਵੇਂ ਉਵੇਂ ਆਪਣਾ ਮੋਢਾ ਵੀ ਵੱਧ ਜਾਂਦਾ ਹੁੰਦਾ। ਇਸ ਲਈ ਤੁਸੀਂ 8 ਤਾਂ ਬਿਲਕੁਲ ਵੀ ਨਹੀਂ ਲੈਣਾ, ਕਿਸੇ ਵੀ ਸਾਈਜ਼ ਦੇ ਵਿੱਚ ਨਹੀਂ ਲੈਣਾ ਹੈਗਾ ਮੋਢਾ। 7.5 ਤੱਕ ਹੀ ਮੋਢਾ ਰੱਖਣਾ ਹੁੰਦਾਗਾ। 7.5 ਤੋਂ ਉੱਪਰ ਮੋਢਾ ਆਪਾਂ ਕਿਸੇ ਵੀ ਸਾਈਜ਼ ਦੇ ਵਿੱਚ ਨਹੀਂ ਲੈਣਾ ਹੁੰਦਾ, ਕਿਉਂਕਿ ਫਿਟਿੰਗ ਜਿਹੜੀ ਹੁੰਦੀ ਆ ਉਹ ਆਟੋਮੈਟਿਕ ਮੋਢੇ ਨੂੰ ਵਧਾ ਦਿੰਦੀ ਹੁੰਦੀ ਆ, ਠੀਕ ਹੈ ਜੀ। ਤੇ ਪਹਿਲਾਂ ਮੈਂ ਤੁਹਾਨੂੰ ਪਲੇਟਾਂ ਦੇ ਨਿਸ਼ਾਨ ਲਗਾਉਣੇ ਦੱਸ ਦਿੰਨੀ ਆ, ਠੀਕ ਹੈ। ਪਲੇਟਾਂ ਦੇ ਨਿਸ਼ਾਨ ਲੱਗਣਗੇ ਜੀ ਇਹਨਾਂ ਦੇ 12 ਇੰਚ ਤੇ, ਠੀਕ ਹੈ। ਠੀਕ ਹੈ, ਇੱਥੇ ਤੱਕ ਮੈਂ ਕਾਟ ਪਾਉਂਗੀ ਮੂਹਰਲੇ ਪੱਲੇ ਦੇ ਵਿੱਚ, ਇਸ ਲਈ ਮੈਂ ਨੀਚੇ ਤੋਂ ਹੀ ਨਿਸ਼ਾਨ ਲਗਾਉਂਗੀ, ਠੀਕ ਹੈ। ਤੇ ਆ ਆ ਗਿਆ 12 ਇੰਚ ਦਾ ਨਿਸ਼ਾਨ, ਤੇ ਇਧਰੋਂ ਲੈ ਲਾਂਗੇ ਆਪਾਂ 4 ਇੰਚ, ਠੀਕ ਹੈ। ਤੇ ਇਧਰੋਂ ਵੀ ਲੈ ਲਾਂਗੇ 4 ਇੰਚ, ਤੇ 7.5 ਇੰਚ ਲੰਬੀ ਪਲੇਟ ਰੱਖਣੀ ਆ, ਠੀਕ ਹੈ। 4-4 ਇੰਚ ਦਾ ਜਿਹੜਾ ਵੱਡੇ ਨਾਪ ਦੇ ਵਿੱਚ ਤਾਂ ਤੁਸੀਂ 4 ਇੰਚ ਦਾ ਗੈਪ ਜ਼ਰੂਰ ਦਿਆ ਕਰੋ, ਛੋਟੇ ਨਾਪ ਦੇ ਵਿੱਚ 3.5 ਦਾ ਦੇ ਦਿਆ ਕਰੋ, ਠੀਕ ਹੈ ਜੀ। ਦੇਖੋ ਫਰੰਟ ਵਾਲੀਆਂ ਪਲੇਟਾਂ ਇਹਨਾਂ ਦੇ ਪੈਣੀਆਂ ਨਹੀਂ, ਪਰ ਮੈਂ ਤੁਹਾਨੂੰ ਫੇਰ ਵੀ ਦੱਸ ਦਿੰਨੀ ਆ, ਠੀਕ ਹੈ। ਇਧਰੋਂ ਆਪਾਂ ਲੈ ਲੈਣਾ 2 ਇੰਚ ਤੇ, ਠੀਕ ਹੈ। ਤੇ ਇਧਰੋਂ ਵੀ ਆਪਾਂ ਦੋਨੇ ਪਲੇਟਾਂ ਦਾ ਸੈਂਟਰ ਕਰ ਲੈਣਾ, ਤੇ ਇੱਥੋਂ ਵੀ ਲੈ ਲੈਣਾ ਆਪਾਂ 2 ਇੰਚ ਤੇ, ਠੀਕ ਹੈ। ਤੇ ਇਹਨੂੰ ਆਪਾਂ ਇਦਾਂ ਸਿੱਧਾ ਕਰ ਦੇਣਾ ਇੱਥੋਂ। ਤੇ ਜਿਹੜੀ ਆਹ ਵਾਲੀ ਪਲੇਟ ਹੈਗੀ ਆ ਨਾ, ਇਹਨੂੰ ਆਪਾਂ ਆਹ ਵਾਲਾ ਜਿਹੜਾ ਨਿਸ਼ਾਨ ਹੈਗਾ, ਆਹ ਵਾਲਾ, ਇਹ ਵਾਲੇ ਨਿਸ਼ਾਨ ਨਾਲ ਨਹੀਂ, ਇਹ ਵਾਲੇ ਨਿਸ਼ਾਨ ਨਾਲ ਆਪਾਂ ਇਦਾਂ ਕਰਕੇ ਇਹਨੂੰ ਮਿਲਾ ਦੇਣਾ, ਕਿਉਂਕਿ ਜੇ ਤੁਸੀਂ ਇਹ ਵਾਲੇ ਨਿਸ਼ਾਨ ਨਾਲ ਮਿਲਾਉਂਗੇ ਨਾ, ਫਿਰ ਤੁਹਾਡੀ ਫਿਟਿੰਗ ਦੇ ਵਿੱਚ ਆ ਜਾਊਗਾ ਇਹ ਬਿਲਕੁਲ ਕੱਪੜਾ, ਫਿਰ ਇੱਥੋਂ ਇਕੱਠਾ ਹੋਣ ਲੱਗ ਜਾਊਗਾ, ਠੀਕ ਹੈ। ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਠੀਕ ਹੈ, ਤੇ ਹੁਣ ਆਪਾਂ ਫਰੰਟ ਵਾਲੇ ਪੱਲੇ ਦੀ ਕਾਟ ਪਾ ਲਵਾਂਗੇ। ਇਹ ਬਸ ਤੁਸੀਂ ਧਿਆਨ ਨਾਲ ਪਾਇਆ ਕਰੋ, ਕੱਪੜਾ ਨੀਚੇ ਵਾਲਾ ਨਾ ਕੱਟ ਹੋਵੇ ਤੁਹਾਡਾ, ਏਦਾਂ ਚੱਕ ਕੇ ਪਾ ਲਿਆ ਕਰੋ, ਠੀਕ ਹੈ। ਤੇ ਹੁਣ ਮੈਂ ਇਹ ਵਾਲੇ ਪੱਲੇ ਦੇ ਵਿੱਚ ਕਾਟ ਪਾ ਲੂੰਗੀ 0.75 ਇੰਚ ਦੀ। ਇਹਦੇ ਨਾਲ ਮੋਢਾ ਨਹੀਂ ਘਟਦਾ ਹੈਗਾ ਤੁਹਾਡਾ ਬਿਲਕੁਲ ਵੀ। ਤੇ ਦੇਖੋ ਇਧਰੋਂ ਮੈਂ ਡਿਜ਼ਾਈਨ ਨਾਲ ਡਿਜ਼ਾਈਨ ਜਿਹੜਾ ਹੈਗਾ ਉਹ ਬਿਲਕੁਲ ਮੈਚ ਕਰਕੇ ਰੱਖ ਲਿਆ ਸੀਗਾ। ਤੇ ਇਹਦੇ ਵਿੱਚ ਦੇਖੋ ਜੇ ਹੁਣ ਲੈਂਥ ਜ਼ਿਆਦਾ ਹੋਵੇ ਨਾ, ਮੈਂ ਲੈਂਥ ਹੁਣ ਇਹਦੀ ਪੂਰੀ ਹੀ ਰੱਖ ਲਈ ਆ। ਹੁਣ ਜਿਵੇਂ ਇਹਨਾਂ ਦੀ ਮੈਂ 43 ਇੰਚ ਰੈਡੀ ਰੱਖਣੀ ਆ ਲੈਂਥ, ਠੀਕ ਹੈ। ਹੁਣ ਇਹਨਾਂ ਦੀ ਆ ਰਹੀ ਹੈ ਜੀ ਇੱਥੇ ਤੱਕ, ਮਤਲਬ 46 45 ਇੰਚ ਆ ਰਹੀ ਹੈਗੀ, ਠੀਕ ਹੈ। ਜਦੋਂ ਆਪਾਂ ਇਹਦੇ ਵਿੱਚ ਇਹਨੂੰ ਉੱਚਾ ਕਰਨਾ ਨਾ ਸੂਟ ਨੂੰ, ਆਪਾਂ ਕੀ ਕਰਨਾ, ਜਿਹੜਾ ਆਹ ਡਿਜ਼ਾਈਨ ਹੈਗਾ ਨਾ, ਆਪਾਂ ਇਹਨੂੰ ਥੋੜਾ ਜਿਹਾ ਉੱਪਰ ਵਾਲੇ ਪਾਸੇ ਚੱਕ ਕੇ, ਇਹ ਐਦਾਂ ਚੱਕ ਕੇ ਇੱਥੇ ਆਪਾਂ ਪਾਈਪਿੰਗ ਵਗੈਰਾ ਕੱਢ ਸਕਦੇ ਆਂਗੇ, ਠੀਕ ਹੈ। ਤਾਂ ਜਿਹੜਾ ਹੈਗਾ ਸੂਟ ਦੀ ਲੈਂਥ ਜਿੰਨੀ ਵੀ ਆਪਾਂ ਨੂੰ ਚਾਹੀਦੀ ਆ, ਮਗਰਲੇ ਔਰ ਮੂਹਰਲੇ ਪੱਲੇ ਦੇ ਵਿੱਚ ਇਹਨੂੰ ਆਪਾਂ ਏਦਾਂ ਸੈੱਟ ਕਰ ਸਕਦੇ ਹਾਂ, ਠੀਕ ਹੈ। ਇੱਥੇ ਪਾਈਪਿੰਗ ਕੱਢ ਲਓ ਤੁਸੀਂ, ਇਹਦਾ ਇਹੀ ਹੱਲ ਹੁੰਦਾ, ਠੀਕ ਆ, ਹੋਰ ਕੋਈ ਹੱਲ ਨਹੀਂ ਹੁੰਦਾ ਹੈਗਾ ਇਹਦਾ। ਤੇ ਦੇਖੋ ਇਹ ਨਿਸ਼ਾਨਾਂ ਨੂੰ ਆਪਾਂ ਡਾਰਕ ਕਰ ਦੇਣਾ, ਤੇ ਦੂਸਰੇ ਵਾਲੇ ਪਾਸੇ ਵੀ ਇਹਦੇ ਨਿਸ਼ਾਨ ਨੇ ਜਿਹੜੇ ਉਹ ਲੱਗ ਜਾਣਗੇ ਏਦਾਂ ਹੀ। ਏਦਾਂ ਪੱਲਾ ਪਲਟ ਕੇ ਆਪਾਂ ਨਿਸ਼ਾਨ ਲਗਾ ਲਾਂਗੇ ਇਹਦੇ, ਠੀਕ ਹੈ। ਹੁਣ ਜੇ ਦੇਖੋ ਜਿਹੜੇ ਨਿਸ਼ਾਨ ਨੇ ਇਹ ਇੱਧਰ ਵਾਲੀ ਸਾਈਡ ਵੀ ਆ ਗਏ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਡਾਰਕ ਕਰ ਲੈਣਾ।
ਠੀਕ ਹੈ ਜੀ, ਤੇ ਇਹ ਹੋ ਗਈ ਆਪਣੀ ਕਟਿੰਗ। ਹੁਣ ਦੇਖੋ ਆਪਾਂ ਬਾਹਾਂ ਦੀ ਕਟਿੰਗ ਦਾ ਮੈਂ ਤੁਹਾਨੂੰ ਦੱਸ ਦਿੰਨੀ ਆ, ਇਹਦੇ ਵਿੱਚ ਜੋੜ ਪਊਗਾ, ਪਰ ਫਿਰ ਵੀ ਮੈਂ ਤੁਹਾਨੂੰ ਨਿਸ਼ਾਨੀਆਂ ਲਗਾਉਣੀਆਂ ਦੱਸ ਦਿੰਨੀ ਆ। ਆਪਾਂ ਕੀ ਕਰਨਾ, ਜਾਂ ਤਾਂ ਪੁੱਠੇ ਨਾਲ ਪੁੱਠਾ ਵਾਲਾ ਪਾਸਾ ਮਿਲਾ ਕੇ ਰੱਖਣਾ ਹੁੰਦਾ ਜਾਂ ਫਿਰ ਸਿੱਧੇ ਨਾਲ ਸਿੱਧਾ ਵਾਲਾ ਪਾਸਾ, ਠੀਕ ਹੈ ਜੀ। ਹੁਣ ਦੇਖੋ ਮੈਂ ਇਹਨੂੰ ਏਦਾਂ ਫੋਲਡ ਕਰ ਲੂੰਗੀ, ਹੁਣ ਮੇਰੇ ਸਿੱਧੇ ਨਾਲ ਸਿੱਧੇ ਵਾਲੇ ਪਾਸਾ ਜਿਹੜਾ ਹੈਗਾ ਉਹ ਮੈਚ ਹੋ ਜਾਊਗਾ ਬਿਲਕੁਲ, ਫਿਰ ਮੇਰੀ ਕਾਟ ਜਿਹੜੀ ਹੈਗੀ ਉਹ ਬਿਲਕੁਲ ਸਹੀ ਪਊਗੀ, ਮੂਹਰਲੇ ਵਾਲੇ ਪੱਲਿਆਂ 'ਚ ਪਊਗੀ ਮਤਲਬ। ਹੁਣ ਇਹ ਉਲਟਾ ਵਾਲਾ ਪਾਸਾ ਉੱਪਰ ਆ ਗਿਆ ਔਰ ਸਿੱਧੇ ਨਾਲ ਸਿੱਧਾ ਵਾਲਾ ਪਾਸਾ ਦੋਨੇ ਪੱਲਿਆਂ ਦਾ ਮੈਚ ਹੋ ਗਿਆ ਤੇ ਆਪਾਂ ਇਹਨੂੰ ਏਦਾਂ ਫੋਰ ਫੋਲਡ ਕਰ ਲੈਣਾ। ਹੁਣ ਦੇਖੋ ਆਪਾਂ ਇਹਦੇ ਵਿੱਚ ਜੋੜ ਪਾਉਣਾ ਪਊਗਾ, ਆਪਾਂ ਨੂੰ ਪਲੇਨ ਕੱਪੜੇ ਦਾ ਹੀ ਜੋੜ ਪੈਣਾ ਇਹਦੇ ਵਿੱਚ ਸਾਈਡਾਂ ਤੇ, ਤੇ ਆਪਾਂ ਏਦਾਂ ਜੋੜ ਵਾਲਾ ਕੱਪੜਾ ਇਹਦੇ ਨਾਲ ਲਾ ਕੇ ਅਟੈਚ ਕਰ ਲੈਣਾ। ਤੇ ਹੁਣ ਆਪਾਂ ਇਹਦਾ ਫਰੰਟ ਵਾਲਾ ਮੋਢਾ ਨਾਪ ਲੈਣਾ ਉੱਪਰੋਂ ਸਲਾਈਆਂ ਦਾ ਛੱਡ ਕੇ, ਠੀਕ ਹੈ ਜੀ। ਇਹਦਾ 11 ਇੰਚ ਆ ਰਿਹਾ, ਠੀਕ ਹੈ, ਇਹਦਾ 11 ਇੰਚ ਆ ਰਿਹਾ ਤੇ ਆਪਾਂ ਇਹਦਾ ਕਟਿੰਗ ਕਰਾਂਗੇ 10.5 ਤੇ ਪਹਿਲਾਂ, ਠੀਕ ਹੈ। ਆਪਾਂ 10.5 ਤੇ ਨਿਸ਼ਾਨ ਲਗਾਵਾਂਗੇ ਇਹਦਾ, ਅੱਧਾ ਇੰਚ ਘਟਾ ਕੇ, ਠੀਕ ਹੈ। ਜਿੰਨਾ ਵੀ ਮੋਢਾ ਆਵੇ ਉਹ ਤੋਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਗਾ ਲਓ। ਹੁਣ ਆਪਾਂ 10.5 ਤੇ ਨਿਸ਼ਾਨ ਲਗਾ ਲਿਆ ਇੱਦਾਂ, ਤੇ ਇਧਰੋਂ ਆਪਾਂ 3 ਇੰਚ ਦੀ ਕਾਟ ਦਾ ਨਿਸ਼ਾਨ ਲਗਾ ਲਿਆ। ਫਿਰ ਆਪਾਂ ਇਹਨੂੰ ਇਦਾਂ ਤਕੋਨਾ ਕਰ ਦੇਣਾ। ਹੁਣ ਦੇਖੋ ਇਹ 11 ਹੀ ਆ ਗਿਆ, ਠੀਕ ਹੈ, ਤਕੋਨਾ ਕਰਕੇ। ਇਸੇ ਲਈ ਆਪਾਂ ਅੱਧਾ ਇੰਚ ਇੱਥੋਂ ਘਟਾ ਕੇ ਲੈਂਦੇ ਆ ਤਾਂ ਕਿ ਤਕੋਨਾ ਕਰਕੇ ਵੱਧ ਆਊਗਾ, ਨਹੀਂ ਤਾਂ ਫਿਰ 11.5 ਤੇ ਹੋ ਜਾਣਾ ਸੀ ਜੇ ਆਪਾਂ ਇੱਥੋਂ 11 ਲੈਂਦੇ, ਠੀਕ ਹੈ। ਤੇ ਇਦਾਂ ਆਪਾਂ ਤਕੋਨਾ ਕਰ ਦੇਣਾ ਇਹਨੂੰ। ਹੁਣ ਆਪਾਂ ਮੂਹਰਲੇ ਪੱਲੇ ਦੇ ਵਿੱਚ 0.75 ਇੰਚ ਦੀ ਕਾਟ ਪਾਈ ਸੀਗੀ ਤੇ ਇੱਥੇ ਵੀ ਆਪਾਂ ਹਾਫ ਕਰਕੇ 0.75 ਇੰਚ ਦੀ ਹੀ ਪਾਉਣੀ ਆ ਤੇ ਇੱਥੋਂ ਆਪਾਂ ਇਹਦੀ ਗੁਲਾਈ ਦੇਣੀ ਆ, ਠੀਕ ਹੈ। ਮਾਰਜਨ ਦਾ ਰੱਖ ਲਓ ਤੁਸੀਂ ਇੱਧਰ ਤੇ ਇੱਥੋਂ ਆਪਾਂ ਐਂ ਕਰਕੇ ਗੁਲਾਈ ਦੇਣੀ ਆ, ਠੀਕ ਹੈ। ਤੇ ਜਿੰਨਾ ਵੀ ਤੁਹਾਡਾ ਪੌਂਚਾ ਹੈਗਾ ਮੂਹਰੋਂ ਰੱਖ ਕੇ ਤੇ ਆਹ ਵਾਲੇ ਨਿਸ਼ਾਨ ਨੂੰ ਆਪਾਂ ਐ ਮੈਚ ਕਰ ਦੋ, ਠੀਕ ਹੈ। ਹੁਣ ਦੇਖੋ ਮੋਢਾ ਜਿਹੜਾ ਹੈਗਾ ਉਹ ਕਿੰਨਾ ਵੱਡਾ ਹੋ ਗਿਆ, ਜਦੋਂ ਕਿ ਆਪਾਂ 7.5 ਹੀ ਲਿਆ ਸੀ ਮੋਢਾ, ਪਰ ਐਦਾਂ ਨਾਪਣ ਤੇ 11 ਆ ਰਿਹਾ। ਇਹ 11 ਇੰਚ ਜਿਹੜਾ ਮੋਢਾ ਹੁੰਦਾ ਉਹ ਬਹੁਤ ਹੁੰਦਾ। ਤੇ ਇੱਥੋਂ ਆਪਾਂ ਇਹਦੀ ਕਟਿੰਗ ਕਰ ਲੈਣੀ ਆ, ਠੀਕ ਹੈ ਜੀ। ਤੇ ਜਦੋਂ ਆਪਾਂ ਕਾਟ ਪਾਉਣੀ ਆ, ਮੂਹਰਲੇ ਦੋ ਪੱਲੇ ਚੱਕਣੇ ਆ ਆਪਾਂ ਇਦਾਂ ਕਰਕੇ, ਤੇ ਇਹਦੇ ਵਿੱਚ ਜਿਵੇਂ ਜਿਵੇਂ ਆਪਾਂ ਨਿਸ਼ਾਨ ਲਗਾਏ ਹੋਏ ਨੇ ਇੱਥੋਂ ਆਪਾਂ ਐ ਕਰਦੇ ਹੋਏ ਗੁਲਾਈ ਦਿੰਦੇ ਹੋਏ ਕਾਟ ਪਾ ਲੈਣੀ ਆ, ਠੀਕ ਹੈ। ਫਿਰ ਤੁਹਾਡੇ ਪੱਲਿਆਂ ਦੇ ਵਿੱਚ ਕਾਟ ਜਿਹੜੀ ਹੈਗੀ ਆ ਉਹ ਬਿਲਕੁਲ ਸਹੀ ਪਊਗੀ, ਠੀਕ ਹੈ। ਦੇਖੋ ਕਈ ਵਾਰੀ ਨਾ ਮੂਹਰਲਾ ਪੱਲਾ ਜਿਹੜਾ ਹੁੰਦਾ ਉਹ ਥੋੜਾ ਬਹੁਤਾ ਉੱਚਾ ਹੋ ਜਾਂਦਾ ਹੁੰਦਾ, ਕਿਉਂਕਿ ਆਪਣੀਆਂ ਫਰੰਟ ਜਿਹੜੀ ਆਪਣੀ ਸਾਈਡ ਵਾਲੀ ਪਲੇਟ ਹੁੰਦੀ ਆ ਨਾ, ਜਦੋਂ ਆਪਾਂ ਇਹ ਪਾਉਨੇ ਆਂਗੇ ਜਾਂ ਆਹ ਵਾਲੀ ਪਲੇਟ ਪਾਉਨੇ ਆਂਗੇ ਤਾਂ ਆਪਣਾ ਮੂਹਰਲਾ ਪੱਲਾ ਜਿਹੜਾ ਹੁੰਦਾ ਥੋੜਾ ਬਹੁਤਾ ਉੱਚਾ ਹੋ ਜਾਂਦਾ ਹੁੰਦਾ, ਤੇ ਆਪਾਂ ਉਹਨੂੰ ਕਿਵੇਂ ਸੈੱਟ ਕਰਨਾ ਹੁੰਦਾ। ਦੇਖੋ ਆਪਾਂ ਕੀ ਕਰਨਾ ਨਾ, ਆਪਾਂ ਜਿਹੜੀ ਸਿਲਾਈ ਹੁੰਦੀ ਹੈਗੀ ਪਹਿਲ ਜਦੋਂ ਆਪਾਂ ਲਾਉਣੀ ਆ ਨਾ, ਆਹ ਫਿਟਿੰਗ ਵਾਲੀ ਸਿਲਾਈ ਹੈ ਨਾ, ਜਦੋਂ ਆਪਾਂ ਫਿਟਿੰਗ ਵਾਲੀ ਸਿਲਾਈ ਲਾਉਣੀ ਆ ਨਾ, ਨੀਚੋਂ ਆਪਾਂ ਪਹਿਲਾਂ ਮੈਚ ਕਰ ਲੈਣਾ, ਫਿਰ ਇਦਾਂ ਉੱਪਰ ਉੱਪਰ ਕਰਦੇ ਕਰਦੇ ਆਪਾਂ ਇਹਨੂੰ ਇਹ ਇਦਾਂ ਲੈ ਜਾਣਾ। ਜੇ ਮੰਨ ਲਓ ਆਪਣਾ ਫਰੰਟ ਵਾਲਾ ਪੱਲਾ ਥੋੜਾ ਬਹੁਤਾ ਘਟ ਵੀ ਗਿਆ ਨਾ, ਠੀਕ ਹੈ। ਮੰਨ ਲਓ ਆਪਣਾ ਥੋੜਾ ਬਹੁਤਾ ਪੱਲਾ ਇਦਾਂ ਘਟ ਗਿਆ ਇੱਥੇ ਆ ਕੇ, ਠੀਕ ਹੈ। ਪਹਿਲਾਂ ਆਪਾਂ ਨੀਚੇ ਤੋਂ ਮੈਚ ਕਰ ਲੈਣਾ border ਸਾਰਾ, ਫਿਰ ਆਪਾਂ ਏਦਾਂ ਲੈ ਕੇ ਆਉਣਾ। ਜਿੰਨਾ ਵੀ ਘੱਟ ਜਾਵੇ ਨਾ ਆਪਣਾ ਬੈਕ ਵਾਲਾ ਪੱਲਾ ਵੱਧ ਹੋ ਜਾਵੇ ਤੇ ਮੂਹਰਲਾ ਵਾਲਾ ਪੱਲਾ ਘੱਟ ਹੋ ਜਾਵੇ, ਤਾਂ ਤੁਸੀਂ ਕੀ ਕਰਿਆ ਕਰੋ, ਉਹਦੇ 'ਚ ਥੋੜੀ ਨਾ ਏਦਾਂ ਛਾਂਟੀ ਕਰ ਲਿਆ ਕਰੋ ਫਿਰ ਉਹਦੀ, ਠੀਕ ਹੈ। ਪਹਿਲਾਂ ਨੀਚੇ ਤੋਂ ਮੈਚ ਕਰ ਲਿਆ ਕਰੋ ਫਿਟਿੰਗ ਵਾਲੀ ਸਿਲਾਈ ਨੂੰ, ਫਿਰ ਜਿੰਨਾ ਘੱਟ ਵੱਧ ਜਾਵੇ ਫਿਰ ਉਹਦੀ ਛਾਂਟੀ ਕਰ ਲਿਆ ਕਰੋ, ਠੀਕ ਹੈ। ਐਦਾਂ ਜਿਹੜਾ border ਹੈਗਾ ਤੁਸੀਂ ਉਹਨੂੰ ਸੈੱਟ ਕਰ ਸਕਦੇ ਹੋ। ਨੀਚੇ ਵਾਲੇ ਪਾਸੇ ਤੋਂ ਪੂਰਾ ਮਿਲਾ ਲਿਆ ਕਰੋ, ਉੱਪਰ ਵਾਲੇ ਪਾਸੇ ਨੂੰ ਜੇ ਘੱਟ ਵੱਧ ਜਾਵੇ ਮਾੜਾ ਮੋਟਾ ਮੋਢੇ ਤੋਂ ਛਾਂਟੀ ਕਰ ਲਿਆ ਕਰੋ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।